ਜਿੱਥੇ ਗੱਲ ਕਰਦੇ ਹਾਂ ਆਪਾਂ ਮੈਡੀਸਿਨਸ ਦੀ, ਮੈਡੀਸਿਨਸ ਦੇ ਵਿੱਚ ਇਸ ਤਰ੍ਹਾਂ ਦਾ ਚੀਜ਼ਾਂ ਦੇਖੀਆਂ ਗਈਆਂ ਨੇ ਵੀ ਡਾਕਟਰਸ ਜਿਹੜੇ ਪ੍ਰਿਸਕ੍ਰਾਈਬ ਕਰਦੇ ਨੇ ਜਾਂ ਡਾਕਟਰ ਮੈਡੀਸਿਨ ਨੂੰ ਲਿਖਦੇ ਨੇ, ਉਹ ਪ੍ਰੋਪਰ ਕਿਸੇ ਕੰਪਨੀ ਨੂੰ ਪ੍ਰਮੋਟ ਕਰਦੇ ਨੇ ਜਾਂ ਦਵਾਈ ਦਾ ਨਾਮ ਲਿਖ ਕੇ ਦੇ ਦਿੰਦੇ ਨੇ। ਮਤਲਬ ਕਿ ਉਹੀ ਪ੍ਰੋਡਕਟ ਨੂੰ ਉਹ ਖਰੀਦੇ ਪੇਸ਼ੈਂਟ ਜਿਹੜਾ ਵੀ ਬਿਮਾਰ ਹੈਗਾ, ਲੇਕਿਨ ਉਹਨੂੰ ਇਹ ਨਹੀਂ ਪਤਾ ਵੀ ਜਿਹੜੀ ਕੁਝ ਗਾਈਡਲਾਈਨਸ ਹੈਗੀ ਵੀ ਇੱਕ ਡਾਕਟਰ ਸਾਲਟ ਲਿਖ ਸਕਦਾ ਹੈਗਾ।
ਅੱਜ ਜੀ ਕਈ ਵਾਰ ਆਪਾਂ ਦੇਖਦੇ ਹਾਂ ਕਿ 100 ਰੁਪਏ ਦੀ ਮੈਡੀਸਨ ਲਿਖੀ ਹੁੰਦੀ ਹੈ ਤੇ 2-2.5 ਹਜ਼ਾਰ ਦਾ ਕਾਰ 'ਚ ਤੇਲ ਫੂਕ ਕੇ ਤੇ ਬੰਦਾ ਉਸ ਦੁਕਾਨ ਤੇ ਲੈਣ ਆਉਂਦਾ, ਕਿਉਂਕਿ ਜਦੋਂ ਕੋਈ ਕੰਬੀਨੇਸ਼ਨ ਲਿਖੀ ਜਾਂਦੀ ਹੈ ਤੇ ਉਹ ਉਸੇ ਹਸਪੀਟਲ ਦੇ ਡਰੱਗ ਸਟੋਰ ਤੋਂ ਮਿਲਦੀ ਹੈ, ਬਾਹਰੋਂ ਨਹੀਂ ਮਿਲਦੀ। ਇੱਕ ਪੇਸ਼ੈਂਟ ਦੇ ਮਤਲਬ ਕੀ ਕਹਿੰਦੇ ਆ, ਉਹਦੇ ਸਹੂਲਤ ਵਾਸਤੇ ਇੱਕ ਜਿਹੜੀ ਆ ਮਤਲਬ ਸਾਲਟ ਜਿਹੜੇ ਲਿਖਣੇ ਆ ਉਹ ਚਾਹੀਦੇ ਆ, ਪਰ ਹੁਣ ਵੀ ਆਪਾਂ ਦੇਖਦੇ ਆ ਵੀ ਕਈ ਡਾਕਟਰਸ ਹੈਗੇ ਆ, ਉਹ ਕੱਲਾ ਕੱਲਾ ਜੇ ਕੰਬੀਨੇਸ਼ਨ ਲਿਖਣ ਤੇ ਕੱਲਾ ਕੱਲਾ ਸਾਲਟ ਵੀ ਵਿੱਚ ਲਿਖਦੇ ਵੀ ਆਹ ਸਾਲਟ ਆ, ਬੇਸ਼ੱਕ ਤੁਸੀਂ ਉਹਨਾਂ ਦੇ ਡਰੱਗ ਸਟੋਰ ਤੋਂ ਲੈ ਲਓ ਭਾਵੇਂ ਬਾਹਰ ਲੈ ਲਓ।
ਸਭ ਤੋਂ ਵੱਡੀ ਤਾਂ ਜੀ ਜਿੱਥੇ ਪ੍ਰੋਬਲਮ ਆਉਂਦੀ ਹੈ, ਜਿਵੇਂ ਮੈਂ ਡਾਕਟਰ ਹਾਂ ਜੀ, ਮੈਂ ਵੀਡ ਆਊਟ ਕਰੂੰਗਾ ਜੀ ਪੋਸੀਬਿਲਿਟੀ ਵੀ ਇਸ ਬੰਦੇ ਨੂੰ ਮੈਂ ਠੀਕ ਕਰਨ ਲਈ ਕੀ ਕੀ ਚੀਜ਼ਾਂ ਮੈਂ ਕਰ ਸਕਦਾ। ਮੈਂ ਟੈਸਟ ਲਿਖੂੰਗਾ, ਟੈਸਟਾਂ ਜੋ ਕਲੀਅਰ ਹੋਊਗਾ ਤਾਂ ਮੈਂ ਉਸ ਹਿਸਾਬ ਨਾਲ ਮੈਡੀਕੇਸ਼ਨ ਦਊਂਗਾ। ਹੁਣ ਜਿਹੜੀ ਮੈਡੀਕੇਸ਼ਨ ਅਸੀਂ ਫੋਰ ਐਗਜ਼ਾਮਪਲ ਪ੍ਰਿਸਕ੍ਰਾਈਬ ਕਰਤੀ, ਠੀਕ ਹੈ ਜੀ, ਉਹ ਪ੍ਰਿਸਕ੍ਰਾਈਬ ਕਰਨ ਦੇ ਉੱਤੇ ਉਸ ਸਟ੍ਰਿਪ ਦੇ ਉੱਤੇ ਲਿਖਿਆ ਹੋਊਗਾ ਇਹਦੇ ਇੰਨੀ ਕੁਆਂਟੀਟੀ ਇਸ ਸਾਲਟ ਦੀ ਹੈ, ਇੰਨੀ ਕੁਆਂਟੀਟੀ ਇਸ ਸਾਲਟ ਦੀ ਹੈ, but who will make sure ਵੀ ਜੋ ਲਿਖਿਆ ਹੋਇਆ ਉਹ ਐਕਚੁਅਲ ਉਸ ਓਨੀ ਪੋਟੈਂਸੀ ਦੀ ਉਹ ਡਰੱਗ ਹੈ? ਜੇ ਮੇਕ ਸ਼ੋਰ ਹੁੰਦਾ ਤਾਂ ਕਿਉਂ ਨਹੀਂ ਅਸੀਂ 10 ਰੁਪਏ ਦੀ ਦਵਾਈ ਖਰੀਦਾਂਗੇ? ਠੀਕ ਹੈ ਜੀ। ਫਿਰ ਦੂਜੇ ਪਾਰਟ ਤੇ ਜੀ ਐਟ ਫਾਲਟ ਜਿਹੜੇ ਨੇ ਕੁਝ ਸਾਡੇ, ਮੈਂ ਨਹੀਂ ਕਹਾਂਗਾ ਸਭ ਹੀ, ਪਰ ਕੁਝ ਲਾਲਚ ਵਸੋਂ ਜਾਂ ਕੁਝ ਬੰਦਿਆਂ ਦੇ ਆਪਣੇ ਸ਼ੇਅਰ ਹੁੰਦੇ ਨੇ, ਆਪਣੇ ਕੁਝ ਪਰਸਨਲ ਮੁਫਾਦ ਇੰਟਰਸਟ ਹੁੰਦੇ ਨੇ ਵੀ ਡਾਕਟਰਸ ਉਹ ਦਵਾਈ ਪ੍ਰਿਸਕ੍ਰਾਈਬ ਕਰਾਉਂਦੇ ਨੇ ਜਾਂ ਇੱਕ ਪਾਰਟਿਕੂਲਰ ਮੈਨੂਫੈਕਚਰਰ ਤੋਂ ਬਣਵਾ ਕੇ ਉਹ ਦਵਾਈ ਆਪਣੇ ਕੋਲ ਹੀ ਰਖਵਾਉਂਦੇ ਨੇ ਵੀ ਉਹ ਦਵਾਈ ਤੁਸੀਂ ਪੂਰਾ ਜੱਗ ਤੱਜ ਲਓ, ਤੁਹਾਨੂੰ ਉਹ ਦਵਾਈ ਨਹੀਂ ਮਿਲਣੀ, ਸਿਰਫ ਉਸ ਡਾਕਟਰ ਤੋਂ ਹੀ ਉਹ ਦਵਾਈ ਮਿਲੂਗੀ, ਸਿਰਫ ਆਪਣੇ ਇੱਕ ਪਰਸਨਲ ਉਹਦੇ ਲਈ। ਜਿਹੜੀ ਚੀਜ਼ ਸੇਮ ਸਾਲਟ ਦੀ ਤੁਹਾਨੂੰ ਬਾਹਰ 10 ਰੁਪਏ 'ਚ ਮਿਲ ਸਕਦੀ ਹੈ, ਤੁਹਾਨੂੰ ਅੰਦਰੋਂ 150 ਰੁਪਏ 'ਚ ਖਰੀਦਣੀ ਪਊਗੀ। ਜੇ ਤੁਸੀਂ ਕਿਸੇ ਹੋਰ ਆ ਰਹੇ ਹੋ, ਸੰਗਰੂਰ ਮਾਨਸੇ ਤੋਂ ਆ ਰਹੇ ਹੋ, ਤਾਂ ਉਹ 150 ਰੁਪਏ ਦੀ ਦਵਾਈ ਲੈਣ ਲਈ ਤੁਹਾਨੂੰ, ਜਿਵੇਂ ਧਾਲੀਵਾਲ ਸਾਹਿਬ ਨੇ ਕਿਹਾ, ਸਾਰੀ ਆਪਣੀ ਦਿਹਾੜੀ ਭੰਨ ਕੇ ਬਿਮਾਰ ਬੰਦੇ ਨੂੰ ਉੱਠ ਕੇ ਆ ਕੇ ਉੱਥੋਂ ਹੀ ਦਵਾਈ ਲੈਣੀ ਪਊਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਿਊਮਨ ਰਾਈਟਸ ਬੁਲੇਟਿਨ ਨਿਊਜ਼ ਤੇ ਅਸੀਂ ਅੱਜ ਗੱਲਬਾਤ ਕਰਾਂਗੇ, ਮੁੱਦਾ ਹੈਗਾ ਲੋਕਾਂ ਨਾਲ ਜੁੜਿਆ, ਆਮ ਜਨਤਾ ਨਾਲ ਜੁੜਿਆ। ਜਿੱਥੇ ਗੱਲ ਕਰਦੇ ਹਾਂ ਆਪਾਂ ਮੈਡੀਸਿਨਸ ਦੀ, ਮੈਡੀਸਿਨਸ ਦੇ ਵਿੱਚ ਇਸ ਤਰ੍ਹਾਂ ਦਾ ਚੀਜ਼ਾਂ ਦੇਖੀਆਂ ਗਈਆਂ ਨੇ ਵੀ ਡਾਕਟਰਸ ਜਿਹੜੇ ਪ੍ਰਿਸਕ੍ਰਾਈਬ ਕਰਦੇ ਨੇ ਜਾਂ ਡਾਕਟਰ ਮੈਡੀਸਿਨ ਨੂੰ ਲਿਖਦੇ ਨੇ, ਉਹ ਪ੍ਰੋਪਰ ਕਿਸੇ ਕੰਪਨੀ ਨੂੰ ਪ੍ਰਮੋਟ ਕਰਦੇ ਨੇ ਜਾਂ ਦਵਾਈ ਦਾ ਨਾਮ ਲਿਖ ਕੇ ਦੇ ਦਿੰਦੇ ਨੇ, ਮਤਲਬ ਕਿ ਉਹੀ ਪ੍ਰੋਡਕਟ ਨੂੰ ਉਹ ਖਰੀਦੇ ਪੇਸ਼ੈਂਟ ਜਿਹੜਾ ਵੀ ਬਿਮਾਰ ਹੈਗਾ, ਲੇਕਿਨ ਉਹਨੂੰ ਇਹ ਨਹੀਂ ਪਤਾ ਵੀ ਜਿਹੜੀ ਕੁਝ ਗਾਈਡਲਾਈਨਸ ਹੈਗੀ ਵੀ ਇੱਕ ਡਾਕਟਰ ਸਾਲਟ ਲਿਖ ਸਕਦਾ ਹੈਗਾ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਐਡਵੋਕੇਟ ਆਕਾਸ਼ ਜੀ ਮੇਰੇ ਨਾਲ ਮੌਜੂਦ ਨੇ ਔਰ ਸਤਨਾਮ ਸਿੰਘ ਧਾਲੀਵਾਲ ਜੀ ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਪ੍ਰਧਾਨ ਨੇ ਤੇ ਰਾਣਾ ਜੀ ਮੇਰੇ ਨਾਲ ਮੌਜੂਦ ਨੇ। ਇਹ ਜਿਹੜਾ ਮੁੱਦਾ ਹੈਗਾ ਬਹੁਤ ਹੀ ਗੰਭੀਰ ਹੈਗਾ। ਸਤਨਾਮ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸਮਾਂ ਚੱਲ ਰਿਹਾ ਹੈਗਾ ਬਹੁਤ ਫਾਸਟ ਔਰ ਤੇਜ਼ ਹੈਗਾ, ਇਸ ਦੌਰਾਨ ਲੋਕਾਂ ਕੋਲ ਟਾਈਮ ਵੀ ਨਹੀਂ ਹੁੰਦਾ ਇੰਨੀ ਜਾਣਕਾਰੀ ਨੂੰ ਹਾਸਲ ਕਰਨ ਦਾ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਜੀ ਕਈ ਵਾਰ ਆਪਾਂ ਦੇਖਦੇ ਹਾਂ ਕਿ 100 ਰੁਪਈਏ ਦੀ ਮੈਡੀਸਨ ਲਿਖੀ ਹੁੰਦੀ ਹੈ ਤੇ 2-2.5 ਹਜ਼ਾਰ ਦਾ ਕਾਰ 'ਚ ਤੇਲ ਫੂਕ ਕੇ ਤੇ ਬੰਦਾ ਉਸ ਦੁਕਾਨ 'ਤੇ ਲੈਣ ਆਉਂਦਾ, ਕਿਉਂਕਿ ਜਦੋਂ ਕੋਈ ਕੰਬੀਨੇਸ਼ਨ ਲਿਖੀ ਜਾਂਦੀ ਹੈ ਤੇ ਉਹ ਉਸੇ ਹਸਪੀਟਲ ਦੇ ਡਰੱਗ ਸਟੋਰ ਤੋਂ ਮਿਲਦੀ ਹੈ, ਬਾਹਰੋਂ ਨਹੀਂ ਮਿਲਦੀ। ਇੱਕ ਪੇਸ਼ੈਂਟ ਦੇ ਮਤਲਬ ਕੀ ਕਹਿੰਦੇ ਆ ਉਹਦੇ ਸਹੂਲਤ ਵਾਸਤੇ ਇੱਕ ਜਿਹੜੀ ਆ ਮਤਲਬ ਸਾਲਟ ਜਿਹੜੇ ਲਿਖਣੇ ਆ ਉਹ ਚਾਹੀਦੇ ਆ, ਪਰ ਹੁਣ ਵੀ ਆਪਾਂ ਦੇਖਦੇ ਹਾਂ ਵੀ ਕਈ ਡਾਕਟਰਸ ਹੈਗੇ ਆ, ਉਹ ਇਕੱਲਾ ਇਕੱਲਾ ਜੇ ਕੰਬੀਨੇਸ਼ਨ ਲਿਖਣ ਤੇ ਇਕੱਲਾ ਇਕੱਲਾ ਸਾਲਟ ਵੀ ਵਿੱਚ ਲਿਖਦੇ ਵੀ ਆਹ ਸਾਲਟ ਆ, ਬੇਸ਼ੱਕ ਤੁਸੀਂ ਉਹਨਾਂ ਦੇ ਡਰੱਗ ਸਟੋਰ ਤੋਂ ਲੈ ਲਓ ਭਾਵੇਂ ਬਾਹਰ ਲੈ ਲਓ, ਉਹ ਵਧੀਆ ਗੱਲ ਆ। ਪਰ ਜਿਹੜਾ ਕਿਉਂਕਿ ਡਾਕਟਰ ਕੰਪਨੀ ਜਿਹੜੀਆਂ ਹੈਗੀਆਂ ਵਾ ਜਨਰਿਕ, ਉਹਨਾਂ ਦੀਆਂ ਦਵਾਈਆਂ ਆਪਣੇ ਅੰਦਰ ਰੱਖੀਆਂ ਹੁੰਦੀਆਂ, ਉਹਨਾਂ ਦੇ ਬ੍ਰਾਂਡ ਲਿਖਦੇ ਆ, ਉਹ ਜਿਹੜੇ ਪੇਸ਼ੈਂਟ ਉਹਨਾਂ 'ਤੇ ਬਹੁਤ ਜ਼ਿਆਦਾ ਖਰਾਬ ਹੁੰਦੇ ਆ, ਬਾਹਰੋਂ ਨਹੀਂ ਮਿਲਦੀਆਂ, ਉਹ ਗਲਤ ਗੱਲ ਆ।
ਆਕਾਸ਼ ਜੀ, ਜਿਹੜਾ ਮੋਦੀ ਗਵਰਨਮੈਂਟ ਆਈ ਸੀਗੀ, ਮੋਦੀ ਗਵਰਨਮੈਂਟ ਨੇ ਜਨ ਔਸ਼ਧਾਲय ਸ਼ੁਰੂ ਕੀਤੇ ਸੀਗੇ, ਉਹਦੇ ਵਿੱਚ ਜੈਨਰਿਕ ਮੈਡੀਸਿਨਸ ਆਮ ਮਿਲ ਜਾਂਦੀ ਹੈ, ਬਹੁਤ ਸਸਤੀ ਮਿਲਦੀ ਹੈ, ਸੇਮ ਸਾਲਟ ਸੇਮ ਸਭ ਕੁਝ, ਲੇਕਿਨ ਡਾਕਟਰ ਉੱਥੇ ਦਾ ਵੀ ਕਿਸੇ ਪੇਸ਼ੈਂਟ ਨੂੰ ਰੈਕਮੈਂਡ ਨਹੀਂ ਕਰਦੇ।
ਜੀ।
ਇਹਦਾ ਕਾਰਨ ਕੀ ਹੋ ਸਕਦਾ?
ਇਹਦੇ ਪਿੱਛੇ ਸਰ ਮੈਂ ਜਿੱਥੇ ਤੱਕ, ਸਾਡਾ ਇੱਕ ਡਰੱਗ ਸਟੋਰ ਵੀ ਹੈ, ਮੇਰੀ ਵਾਈਫ ਰਜਿਸਟਰਡ ਫਾਰਮਾਸਿਸਟ ਹੈ, ਤਾਂ ਮੈਂ ਜਿੱਥੇ ਤੱਕ ਸਰ ਇਹਦੇ ਵਿੱਚ ਦੇਖਿਆ ਉਤਰ ਕੇ, ਤਾਂ ਇਹਦੇ 'ਚ ਦੋ ਪਾਰਟੀਆਂ ਨੇ, ਮੇਜਰ ਪਲੇਅਰਸ ਨੇ ਜਿਹੜੇ ਐਟ ਫਾਲਟ ਨੇ। ਸਭ ਤੋਂ ਵੱਡੀ ਤਾਂ ਜੀ ਜਿੱਥੇ ਪ੍ਰੋਬਲਮ ਆਉਂਦੀ ਹੈ, ਜਿਵੇਂ ਮੈਂ ਡਾਕਟਰ ਹਾਂ ਜੀ, ਮੈਂ ਵੀਡ ਆਊਟ ਕਰੂੰਗਾ ਜੀ ਪੋਸੀਬਿਲਿਟੀ ਵੀ ਇਸ ਬੰਦੇ ਨੂੰ ਮੈਂ ਠੀਕ ਕਰਨ ਲਈ ਕੀ ਕੀ ਚੀਜ਼ਾਂ ਮੈਂ ਕਰ ਸਕਦਾ। ਮੈਂ ਟੈਸਟ ਲਿਖੂੰਗਾ, ਟੈਸਟਾਂ ਜੋ ਕਲੀਅਰ ਹੋਊਗਾ ਤਾਂ ਮੈਂ ਉਸ ਹਿਸਾਬ ਨਾਲ ਮੈਡੀਕੇਸ਼ਨ ਦਊਂਗਾ। ਹੁਣ ਜਿਹੜੀ ਮੈਡੀਕੇਸ਼ਨ ਅਸੀਂ ਫੋਰ ਐਗਜ਼ਾਮਪਲ ਪ੍ਰਿਸਕ੍ਰਾਈਬ ਕਰਤੀ, ਠੀਕ ਹੈ ਜੀ, ਉਹ ਪ੍ਰਿਸਕ੍ਰਾਈਬ ਕਰਨ ਦੇ ਉੱਤੇ ਉਸ ਸਟ੍ਰਿਪ ਦੇ ਉੱਤੇ ਲਿਖਿਆ ਹੋਊਗਾ ਇਹਦੇ ਇੰਨੀ ਕੁਆਂਟੀਟੀ ਇਸ ਸਾਲਟ ਦੀ, ਇੰਨੀ ਕੁਆਂਟੀਟੀ ਇਸ ਸਾਲਟ ਦੀ ਹੈ, but who will make sure ਵੀ ਜੋ ਲਿਖਿਆ ਹੋਇਆ ਉਹ ਐਕਚੁਅਲ ਉਸ ਓਨੀ ਪੋਟੈਂਸੀ ਦੀ ਉਹ ਡਰੱਗ ਹੈ ਕਿ ਨਹੀਂ ਹੈ? ਤੁਸੀਂ ਆਪਾਂ ਕਹਿ ਦਿੰਦੇ ਆ ਜੀ ਵੀ ਆਹ ਜਨ ਔਸ਼ਧੀ ਖੁੱਲ੍ਹੀ ਹੋਈ ਹੈ, ਜਨ ਔਸ਼ਧਾਲਿਆ ਖੁੱਲ੍ਹੇ ਹੋਏ ਆ, ਤੁਸੀਂ ਇਹਨਾਂ ਤੋਂ ਡਰੱਗ ਲਓ, ਠੀਕ ਹੈ ਜੀ, ਇਹਨਾਂ ਤੋਂ ਮੈਡੀਸਨ ਲਓ, ਇਹਨਾਂ ਦੀ ਮੈਡੀਸਨ ਲਿਜਾ ਕੇ ਤੁਸੀਂ ਲੈਬ ਤੋਂ ਟੈਸਟ ਕਰਾਓ ਵੀ ਜਿੰਨੀ ਕੁਆਂਟੀਟੀ ਲਿਖੀ ਹੋਈ ਹੈ ਕੀ ਓਨਾ ਐਕਟਿਵ ਸਾਲਟ ਇਹਦੇ 'ਚ ਹੈ ਕਿ ਨਹੀਂ ਹੈ।
ਇਸ ਕਰਕੇ ਲੋਕ ਮਤਲਬ ਕਿ ਉੱਥੇ
ਜੇ ਮੇਕ ਸ਼ੋਰ ਹੁੰਦਾ ਤਾਂ ਕਿਉਂ ਨਹੀਂ ਅਸੀਂ 10 ਰੁਪਏ ਦੀ ਦਵਾਈ ਖਰੀਦਾਂਗੇ? ਠੀਕ ਹੈ ਜੀ। ਫਿਰ ਦੂਜੇ ਪਾਰਟ 'ਤੇ ਜੀ ਐਟ ਫਾਲਟ ਜਿਹੜੇ ਨੇ ਕੁਝ ਸਾਡੇ, ਮੈਂ ਨਹੀਂ ਕਹਾਂਗਾ ਸਭ ਹੀ, ਪਰ ਕੁਝ ਲਾਲਚ ਵੱਸੋਂ ਜਾਂ ਕੁਝ ਬੰਦਿਆਂ ਦੇ ਆਪਣੇ ਸ਼ੇਅਰ ਹੁੰਦੇ ਨੇ ਜਾਂ ਆਪਣੇ ਕੁਝ ਪਰਸਨਲ ਮੁਫਾਦ ਇੰਟਰਸਟ ਹੁੰਦੇ ਨੇ ਵੀ ਡਾਕਟਰਸ ਉਹ ਦਵਾਈ ਪ੍ਰਿਸਕ੍ਰਾਈਬ ਕਰਾਉਂਦੇ ਨੇ ਜਾਂ ਇੱਕ ਪਾਰਟਿਕੂਲਰ ਮੈਨੂਫੈਕਚਰਰ ਤੋਂ ਬਣਵਾ ਕੇ ਉਹ ਦਵਾਈ ਆਪਣੇ ਕੋਲ ਹੀ ਰਖਵਾਉਂਦੇ ਨੇ ਵੀ ਉਹ ਦਵਾਈ ਤੁਸੀਂ ਪੂਰਾ ਜੱਗ ਤੱਜ ਲਓ, ਤੁਹਾਨੂੰ ਉਹ ਦਵਾਈ ਨਹੀਂ ਮਿਲਣੀ, ਸਿਰਫ ਉਸ ਡਾਕਟਰ ਤੋਂ ਹੀ ਉਹ ਦਵਾਈ ਮਿਲੂਗੀ, ਸਿਰਫ ਆਪਣੇ ਇੱਕ ਪਰਸਨਲ ਉਹਦੇ ਲਈ।
ਪਰਸਨਲ।
ਜਿਹੜੀ ਚੀਜ਼ ਸੇਮ ਸਾਲਟ ਦੀ ਤੁਹਾਨੂੰ ਬਾਹਰ 10 ਰੁਪਏ 'ਚ ਮਿਲ ਸਕਦੀ ਹੈ, ਤੁਹਾਨੂੰ ਅੰਦਰੋਂ 150 ਰੁਪਏ 'ਚ ਖਰੀਦਣੀ ਪਊਗੀ। ਜੇ ਤੁਸੀਂ ਕਿਸੇ ਹੋਰ ਆ ਰਹੇ ਹੋ, ਸੰਗਰੂਰ ਮਾਨਸੇ ਤੋਂ ਆ ਰਹੇ ਹੋ, ਤਾਂ ਉਹ 150 ਰੁਪਏ ਦੀ ਦਵਾਈ ਲੈਣ ਲਈ ਤੁਹਾਨੂੰ, ਜਿਵੇਂ ਧਾਲੀਵਾਲ ਸਾਹਿਬ ਨੇ ਕਿਹਾ, ਸਾਰੀ ਆਪਣੀ ਦਿਹਾੜੀ ਭੰਨ ਕੇ ਬਿਮਾਰ ਬੰਦੇ ਨੂੰ ਉੱਠ ਕੇ ਆ ਕੇ ਉੱਥੋਂ ਹੀ ਦਵਾਈ ਲੈਣੀ ਪਊਗੀ। ਇਹਨੂੰ ਰੋਕਣ ਲਈ, ਮੇਕ ਸ਼ੋਰ ਕਰਨ ਲਈ ਜਿਹੜੀ ਸਾਡੀ ਮੈਡੀਕਲ ਐਸੋਸੀਏਸ਼ਨ ਹੈ ਇੰਡੀਆ ਦੀ, IMA ਹੈ, ਤੇ ਆਪਣੀ ਮੈਡੀਕਲ ਕਾਉਂਸਲ ਜਿਹੜੀ ਵੀ ਬਣੀ ਹੋਈ ਹੈ ਸਾਡੀ, ਇਹਨਾਂ ਨੇ ਨੋਟੀਫਿਕੇਸ਼ਨ ਕੱਢੀ ਸੀਗੀ ਵੀ ਡਾਕਟਰਸ ਸਿੰਗਲ ਸਾਲਟ ਪ੍ਰਿਸਕ੍ਰਾਈਬ ਕਰਨ। ਠੀਕ ਹੈ ਜੀ। ਉਹ ਸਿੰਗਲ ਸਾਲਟ ਪ੍ਰਿਸਕ੍ਰਾਈਬ ਕਰਦੇ ਆ ਤਾਂ for example paracetamol is a salt, ਜਿਵੇਂ ਧਾਲੀਵਾਲ ਸਾਹਿਬ ਨੇ ਪਹਿਲਾਂ ਐਗਜ਼ਾਮਪਲ ਦਿੱਤੀ। ਤੁਸੀਂ ਪੈਰਾਸੀਟਾਮੋਲ ਪ੍ਰਿਸਕ੍ਰਾਈਬ ਕਰੋ, ਕਿਤੋਂ ਵੀ ਬੰਦਾ ਲੈ ਲੂਗਾ। ਇੱਕ ਪੇਸ਼ੈਂਟ ਨੂੰ ਅਸੀਂ ਰਿਲੀਫ ਦੇਣਾ ਕਿ ਉਹਨੂੰ ਹੋਰ ਇੰਨਾ ਉਲਝਾ ਦੇਣਾ ਵੀ ਉਹ ਬੰਦਾ ਆਪਣੀ ਬਿਮਾਰੀ ਭੁੱਲ ਕੇ ਪਹਿਲਾਂ ਇਹ ਸੋਚੇ ਵੀ ਮੈਂ ਦਵਾਈ ਪ੍ਰੋਕਿਉਰ ਕਿੱਥੋਂ ਕਰਾਂ। ਠੀਕ ਹੈ ਜੀ। ਤੁਸੀਂ ਉਹਦੀ ਜਗ੍ਹਾ ਉਹੀ ਚੀਜ਼ ਦਾ ਨਾਮ, ਜਿਵੇਂ ਕਹਿੰਦੇ ਵੀ ਪੁਰਾਣੀ ਸ਼ਰਾਬ ਨਵੀਂ ਬੋਤਲ 'ਚ ਪਾ ਕੇ ਦੇਤੀ, ਉਹਦਾ ਨਾਮ ਤੁਸੀਂ ਬਦਲ ਕੇ ਉਹਨੂੰ ਆਪਣੇ ਕੋਲ ਹੀ ਅਵੇਲੇਬਲ ਰੱਖ ਲਿਆ ਵੀ ਤੂੰ ਭਰਾਵਾ ਜੇ ਠੀਕ ਹੋਣਾ ਤਾਂ ਤੈਨੂੰ ਇੱਥੇ ਹੀ ਆਉਣਾ ਪੈਣਾ।
ਹੂੰ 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 ਇੱਥੇ ਆਉਣਾ ਪੈਣਾ।
ਇਹਦੇ ਖਿਲਾਫ ਜਿਹੜੀ ਨੋਟੀਫਿਕੇਸ਼ਨ ਆ ਗਈ, ਬਹੁਤ ਵਧੀਆ ਹੋ ਗਿਆ। ਉਹਨੂੰ ਇਹ ਕਿੱਦਾਂ ਮੇਕ ਸ਼ੋਰ ਕੀਤਾ ਵੀ ਜੇ ਜਿਹੜਾ ਬੰਦਾ ਉਹਨੂੰ ਫਲਾਊਟ ਕਰ ਰਿਹਾ ਉਹਦੇ ਖਿਲਾਫ ਕੋਈ ਐਕਸ਼ਨ ਅੱਜ ਤੱਕ ਲਿਆ? ਤੁਸੀਂ ਸੁਣਿਆ ਕਿਸੇ ਡਾਕਟਰ ਨੂੰ ਇਹਨਾਂ ਨੇ ਫੜ ਕੇ ਉਹ 'ਤੇ ਕਾਰਵਾਈ ਕੀਤੀ ਹੋਵੇ ਵੀ ਤੂੰ ਕਿਉਂ ਇਹ ਪ੍ਰਿਸਕ੍ਰਿਪਸ਼ਨ ਲਿਖੀ?
ਰਾਣਾ ਜੀ, ਤੁਹਾਡੇ ਕੋਲੋਂ ਮੇਰਾ ਇੱਕ ਸਵਾਲ ਆ। ਫੈਮਿਲੀ ਦੇ ਵਿੱਚ ਕੋਈ ਵੀ ਬਿਮਾਰ ਹੁੰਦਾ, ਕੁਛ ਹੁੰਦਾ, ਆਪਾਂ ਨੂੰ ਇੱਕ ਦਵਾਈ ਦਾ ਨਾਮ ਯਾਦ ਹੁੰਦਾ। ਗੱਲ ਹੋ ਰਹੀ ਹੈ ਸਾਲਟ ਵੀ ਡਾਕਟਰ ਸਾਲਟ ਲਿਖੇ, ਇਹ ਕਿੱਥੇ ਤੱਕ ਇਹ ਚੀਜ਼ਾਂ ਗੰਭੀਰਤਾ ਨਾਲ ਲਈ ਜਾ ਸਕਦੀਆਂ ਨੇ ਵੀ ਡਾਕਟਰ ਇੱਕ ਸਾਲਟ ਲਿਖੇਗਾ ਔਰ ਉਹਦੀ ਡਿਗਰੀ ਲਿਖੇਗਾ, ਪਰਸੈਂਟੇਜ ਲਿਖੇਗਾ, ਫਿਰ ਉਹ ਮੈਡੀਸਿਨ ਆਪਾਂ ਲੱਭਣ ਜਾਵਾਂਗੇ? ਇਹ ਚੀਜ਼ਾਂ ਜਿਹੜੀਆਂ ਹੈਗੀਆਂ ਬਹੁਤ ਗੰਭੀਰ ਹੈਗੀਆਂ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਆਪਣੀ ਲਾਈਫ 'ਚ ਹਿੰਦੁਸਤਾਨ 'ਚ ਮੈਡੀਕਲ ਪ੍ਰੈਕਟਿਸ ਦੇ ਵਿੱਚ ਇਹੋ ਜਿਹੀ ਕੋਈ ਸਿਸਟਮ ਨਹੀਂ ਦੇਖਿਆ ਵੀ ਡਾਕਟਰਾਂ ਨੇ ਕੋਈ ਸਾਲਟ ਪ੍ਰਿਸਕ੍ਰਾਈਬ ਕੀਤਾ ਹੋਵੇ। ਇਹ ਬੜਾ ਅੱਛਾ ਟੌਪਿਕ ਹੈ, ਇਹ 'ਤੇ ਕੰਮ ਹੋਣਾ ਚਾਹੀਦਾ। ਪੂਰੇ ਯੂਰਪ 'ਚ ਇਸ ਤਰ੍ਹਾਂ ਦੀ ਪ੍ਰੈਕਟਿਸ ਹੈ ਜੋ ਕਿ ਬਹੁਤ ਹੀ ਅੱਛੀ ਹੈ। ਪਰ ਉਹੀ ਸਿਸਟਮ ਹੈ ਕਿ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਮਲਟੀਨੈਸ਼ਨਲ ਕੰਪਨੀਆਂ ਨੇ, ਡਾਕਟਰਸ ਨੇ, ਇਹਨਾਂ ਨੈਕਸਸ ਹੈ, ਇਹ ਵੱਡੇ ਵੱਡੇ ਬ੍ਰਾਂਡ ਦੀ ਦਵਾਈਆਂ ਲਿਖਦੇ ਨੇ, ਉਹਦੇ ਨਾਲ ਗਰੀਬ ਲੋਕ ਐਕਸਪਲੋਇਟ ਹੁੰਦੇ ਨੇ, ਜੋ ਕਿ ਨਹੀਂ ਹੋਣਾ ਚਾਹੀਦਾ। ਗੌਰਮੈਂਟ ਦੀ ਨਿਗਾਹ 'ਚ ਵੀ ਹੈ, ਪਰ ਸਮਝ ਨਹੀਂ ਆ ਰਹੀ ਹੈ ਕਿ ਨਾ ਗੌਰਮੈਂਟ ਕੁਛ ਕਰ ਪਾ ਰਹੀ ਹੈ, ਨਾ IMA ਕੁਛ ਕਰ ਪਾ ਰਿਹਾ। ਆਮ public ਜਿਹੜੀ ਹੈ ਐਕਸਪਲੋਇਟ ਹੋ ਰਹੀ ਹੈ ਬਹੁਤ ਬੁਰੀ ਤਰ੍ਹਾਂ, ਜੋ ਕਿ ਨਹੀਂ ਚਾਹੀਦਾ।
ਧਾਲੀਵਾਲ ਜੀ, ਮੇਰਾ ਇੱਕ ਸਵਾਲ ਹੈਗਾ, ਬਹੁਤ ਇਹਦੇ ਵਿੱਚ ਹੀ ਗੱਲ ਕਰਦੇ ਸਵਾਲ ਮੇਰੇ ਦਿਮਾਗ 'ਚ ਆਏਗਾ। ਲੋਕੀ ਕਹਿੰਦੇ ਨੇ ਜਾਂ ਜਿਹੜੇ ਐਲੋਪੈਥਿਕ ਦੇ ਨਾਲ ਨੈਗੇਟਿਵਿਟੀ ਰੱਖਦੇ ਨੇ ਜਾਂ ਆਯੁਰਵੇਦ ਦੇ ਨਾਲ, ਉਹਨਾਂ ਦੀ ਸੋਚ ਹੁੰਦੀ ਹੈ ਗੰਭੀਰਤਾ ਦੇ ਨਾਲ ਉਹ ਤਰਕ ਕਰਦੇ ਰਹਿੰਦੇ ਨੇ ਵੀ ਅੰਗਰੇਜ਼ੀ ਦਵਾਈ ਜਿਹੜੀ ਬਣਦੀ ਹੈਗੀ, ਉਹਦੇ ਵਿੱਚ ਜਾਨਵਰਾਂ ਦਾ ਕੁਛ ਨਾ ਕੁਛ ਯੂਜ਼ ਹੁੰਦਾ ਜਾਂ ਕੀੜੇ ਮਕੌੜਿਆਂ ਦਾ ਜ਼ਹਿਰ ਯੂਜ਼ ਹੁੰਦਾ ਹੈਗਾ। ਲੇਕਿਨ ਦੇਖਿਆ ਜਾਵੇ ਆਯੁਰਵੇਦ ਦੇ ਵਿੱਚ ਵੀ ਕਿਸੇ ਨਾ ਕਿਸੇ ਪਾਸੇ ਬਹੁਤ ਹੀ ਡੀਪਲੀ ਜੇ ਜਾਇਆ ਜਾਵੇ ਤੇ ਕੁਛ ਇਸ ਤਰ੍ਹਾਂ ਦੇ ਜਾਨਵਰ ਹੈਗੇ ਜਿਹੜੇ ਅਸੀਂ ਸੁਣੇ ਨਹੀਂ, ਕਦੇ ਦੇਖੇ ਨਹੀਂ, ਉਹਨਾਂ ਦਾ ਮਾਸ ਜਾਂ ਉਹਨਾਂ ਦੇ ਹੱਡੀਆਂ ਦਾ ਵੀ ਉੱਥੇ ਪ੍ਰਯੋਗ ਕੀਤਾ ਜਾਂਦਾ ਹੈਗਾ। ਇਹ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਤੁਸੀਂ? ਕਿਉਂਕਿ ਉਸ ਤੋਂ ਬਾਅਦ ਕਿਹਾ ਜਾਂਦਾ ਵੀ ਅਸੀਂ ਇਨਸਾਨੀ ਜੂਨ ਨੂੰ ਬਚਾਉਣ ਵਾਸਤੇ ਇਸ ਮੈਡੀਸਿਨ ਨੂੰ ਰੈਡੀ ਕਰ ਰਹੇ ਹਾਂ।
ਦੇਖੋ, ਜਿਹੜੀ ਆਯੁਰਵੈਦਿਕ ਪੈਥੀ ਆ ਬਹੁਤ ਜ਼ਿਆਦਾ ਪੁਰਾਣੀ ਆ, ਪਰ ਜਿਹੜੀ ਐਲੋਪੈਥੀ ਹੈ ਇਹ ਤੋਂ ਬਾਅਦ 'ਚ ਆਈ ਆ, ਪਰ ਬੜੀ ਕੁਇਕਲੀ ਜਿਹੜੀ ਆ ਮਤਲਬ ਇਹਨੇ ਸਾਰੇ ਦੇ ਉੱਤੇ ਕਬਜ਼ਾ ਕਰ ਲਿਆ ਕਹਾਂਗੇ ਆਪਾਂ ਵੀ, ਮਤਲਬ ਕਿਉਂਕਿ ਸਰਜਰੀ ਇੰਨੀ ਡਿਵੈਲਪ ਹੋ ਗਈ ਜਿਹੜੀ ਆਯੁਰਵੈਦਿਕ ਜਾਂ ਹੋਰ ਕਿਸੇ ਪੈਥੀ ਦੇ ਵਿੱਚ ਨਹੀਂ ਆ। ਇਸ ਕਰਕੇ ਨਾਲੇ ਕੁਇਕ ਆ ਬਿਲਕੁਲ, ਜਦੋਂ ਟੈਸਟ ਕਰਾਉਂਦੇ ਆ ਸਾਹਮਣੇ ਆਉਂਦਾ, ਜਿਹੜੀ ਮੈਡੀਸਨ ਦਿੰਦੇ ਆ ਉਹ ਪ੍ਰਸਕ੍ਰਿਪਸ਼ਨ ਉਹਦੇ ਉੱਤੇ ਮਤਲਬ ਸਟ੍ਰਿਪ ਦੇ ਉੱਤੇ ਲਿਖਿਆ ਹੁੰਦਾ ਵੀ ਆਹ ਆਹ ਮੈਡੀਸਨ ਆ, ਕੱਲ੍ਹ ਨੂੰ ਕੋਈ ਰਿਜੈਕਸ਼ਨ ਕੋਈ ਹੁੰਦੀ ਹੈ ਤੇ ਉਹਦਾ ਉਹਨਾਂ ਕੋਲ ਹੱਲ ਹੈਗਾ। ਹੁਣ ਕਈ ਥਾਈਂ ਨਾ ਚਲੋ ਆਪਣਾ ਇਸ ਵੇਲੇ ਆਯੁਰਵੈਦਿਕ ਜਾਂ ਹੋਮੋਪੈਥੀ ਜਾਂ ਕਿ ਜਿਹੜੀ ਹੋਰ ਪੈਥੀ ਆ ਉਹਦੇ ਰਿਗਾਰਡਿੰਗ ਨਹੀਂ ਆ। ਸਾਡੀ ਇਸ ਵੇਲੇ ਜਿਹੜੀ ਗੱਲਬਾਤ ਦੀ ਚਰਚਾ ਆ ਉਹ ਸਿਰਫ ਜਿਹੜੇ ਡਾਕਟਰ ਦੇ ਸਾਲਟ ਲਿਖਣ ਦੇ ਉੱਤੇ ਆ। ਇਸ ਕਰਕੇ ਅਸੀਂ ਉਧਰ ਨੂੰ ਹੀ ਮਤਲਬ ਜਿਹੜਾ ਆ ਜ਼ਿਆਦਾ ਸਟ੍ਰੈਸ ਕਰਦੇ ਹਾਂ।
ਆਪਾਂ ਸਾਲਟ ਦੀ ਵੀ ਜੇ ਗੱਲ ਕਰਦੇ ਹਾਂ, ਸਾਡੀ ਵੀ ਕਈ ਡਾਕਟਰਾਂ ਦੇ ਨਾਲ ਇਸ ਵਿਸ਼ੇ ਤੇ ਗੱਲ ਹੁੰਦੀ ਸੀਗੀ ਤੇ ਉਹ ਡਾਕਟਰ ਕਹਿੰਦੇ ਸਾਲਟ ਲਿਖ ਹੀ ਨਹੀਂ ਸਕਦੇ ਕਿਉਂਕਿ ਅਸੀਂ ਕਿਸੇ, ਕਿਉਂਕਿ ਉਹਨਾਂ ਦਾ ਜਿਹੜਾ ਮੈਂਟਲੀ ਸਿਸਟਮ ਹੁੰਦਾ ਹੈ, ਉਹ ਦਵਾਈ ਨੂੰ ਪ੍ਰਮੋਟ ਕਰਨਾ ਹੁੰਦਾ ਹੈ।
ਦੇਖੋ, ਸਾਲਟ ਮੈਂ ਇੱਕ ਮਿੰਟ ਮੈਂ ਰੋਕਦਾ
ਜਿਹੜੇ MR ਤੋਂ ਦਵਾਈ ਲੈ ਰਹੇ ਨੇ ਜਾਂ ਜਿਹੜੀ ਕੰਪਨੀ ਤੋਂ ਲੈ ਰਹੇ ਨੇ, ਉਹਦੇ ਵਿੱਚ ਉਹਨਾਂ ਦਾ ਕਮਿਸ਼ਨਸ ਹੁੰਦਾ ਹੈਗਾ।
ਮੈਂ ਉਹੀ ਗੱਲ ਕਰਦਾ, ਜਿਹੜਾ ਸਾਲਟ ਇਸ ਕਰਕੇ ਨਹੀਂ ਲਿਖ ਸਕਦੇ ਕਿਉਂਕਿ ਉਹਦੇ 'ਚ ਡਾਕਟਰ ਨੂੰ ਕੁਝ ਬਚਦਾ ਨਹੀਂ, ਨਾ ਡਾਕਟਰ ਨੂੰ ਨਾ ਕੈਮਿਸਟ ਨੂੰ। ਹੁਣ ਮੇਜਰ ਪ੍ਰੋਬਲਮ ਆ ਕਿਉਂਕਿ ਜਿਹੜੀਆਂ ਵੱਡੀਆਂ ਕੰਪਨੀਆਂ ਵਾ, ਜਿਹੜੀਆਂ ਸਿੱਧੇ ਰੂਪ ਦੇ ਵਿੱਚ ਡਾਕਟਰਸ ਨੂੰ ਕੋਈ ਬੈਨੀਫਿਟ ਨਹੀਂ ਵੀ ਦਿੰਦੀਆਂ, ਉਹ ਇਨਡਾਇਰੈਕਟਲੀ ਕੋਈ ਉਹਨਾਂ ਦਾ ਮਤਲਬ ਜੇ ਕਿਤੇ ਟੂਰ ਬਾਹਰ ਦਾ ਕਿਤੇ ਦਾ ਜਿਹੜਾ ਵਾ ਉਹ ਸਪਾਂਸਰ ਕਰ ਦੇਣਗੀਆਂ, ਹੋਰ ਵੱਡੇ ਗਿਫਟ ਜਿਹੜੇ ਸਪਾਂਸਰ ਕਰ ਦੇਣਗੀਆਂ।
ਹੂੰ ਹੂੰ
ਉਹ ਡਾਕਟਰ ਜਿਹੜੇ 10 ਰੁਪਏ ਦੀ ਦਵਾਈ ਲਿਖ ਕੇ ਸਰ ਸਕਦਾ, ਉਹਨੂੰ 150 200 ਰੁਪਏ ਦੀ, ਜਿਸ ਤਰ੍ਹਾਂ ਆਕਾਸ਼ ਜੀ ਨੇ ਕਿਹਾ, ਉਹ ਲਿਖਦਾ ਡਾਕਟਰ।
ਮੈਂ ਉਹ ਹਾਂ, ਉਸੇ ਚੀਜ਼ ਦੇ ਵਿੱਚ ਆ ਗਿਆ ਵੀ ਮੈਂ ਥੋੜ੍ਹੀ ਦੇਰ ਪਹਿਲਾਂ ਹੀ ਕਿਹਾ ਸੀਗਾ ਵੀ ਛੋਟੀ ਦਵਾਈ ਲਿਖਦੇ ਲਿਖਦੇ ਬੰਦਾ ਇੱਕ ਛੋਟਾ ਜਿਹਾ ਰੂਮ ਦੇ ਵਿੱਚ ਇੱਕ ਨਰਸਿੰਗ ਹੋਮ ਸ਼ੁਰੂ ਕਰਦਾ ਹੈ ਜਾਂ ਕਲੀਨਿਕ ਸ਼ੁਰੂ ਕਰਦਾ ਹੈ, ਔਰ ਉਹਨੂੰ ਇਸ ਤਰ੍ਹਾਂ ਦਾ ਕਿਹੜਾ ਇੰਟਰਸਟ ਹੁੰਦਾ ਵਾ ਵੀ ਉਹ ਦਵਾਈ ਹੀ ਉਹ ਲਿਖਦਾ ਹੈਗਾ, ਜਿਹਦੇ ਕਰਕੇ ਉਹ ਬੰਦਾ ਇੱਕਦਮ 5 ਸਾਲ ਦੇ ਵਿੱਚ ਰਿਚ ਹੋ ਜਾਂਦਾ ਹੈਗਾ।
ਪਰ ਇਹ ਹਾਂ।
ਔਰ ਉਸ ਤੋਂ ਬਾਅਦ ਉਹ ਜਗ੍ਹਾ ਤੇ ਜਗ੍ਹਾ ਕੁਝ ਤੱਥ ਜੇ ਆਪਾਂ ਦੇਖੀਏ, ਲੁਧਿਆਣੇ ਦੇ ਵਿੱਚ ਹੀ ਆਪਣੇ ਇਸ ਤਰ੍ਹਾਂ ਦੇ ਤੱਥ ਹੈਗੇ ਕੁਝ, ਆਪਾਂ ਹਸਪੀਟਲ ਦੇ ਨਾਂ ਨਹੀਂ ਲਵਾਂਗੇ, ਲੇਕਿਨ ਉਹ ਦੇਖਦੇ ਹੀ ਦੇਖਦੇ ਅੱਜ ਆਪਾਂ 10-15 ਸਾਲ 'ਚ ਦੇਖੀਏ ਤਾਂ ਜਗ੍ਹਾ ਤੇ ਜਗ੍ਹਾ, ਜਗ੍ਹਾ ਤੇ ਜਗ੍ਹਾ ਲਈ ਜਾ ਰਹੇ ਨੇ।
ਬਿਲਕੁਲ।
ਇਹਦੇ ਉੱਤੇ ਲਗਾਮ ਕਿਉਂ ਨਹੀਂ ਕੱਸੀ ਜਾਂਦੀ ਹੈਗੀ?
ਦੇਖੋ, ਇਹਦੇ 'ਤੇ ਜੋ ਜਿਹੜਾ ਸਰਕਾਰ ਆ ਉਹਨੂੰ ਕਰਨ ਦੀ ਲੋੜ ਆ। ਬੇਸ਼ੱਕ IMA ਨੇ ਜਾਂ ਨੈਸ਼ਨਲ ਮੈਡੀਕਲ ਜਿਹੜਾ ਕਮਿਸ਼ਨ ਆ ਉਹਨੇ ਸਾਲਟ ਲਿਖਣ ਦੇ ਉੱਤੇ ਕੀਤਾ, ਪਰ ਸਰਕਾਰ ਦਾ ਵੀ ਇਹਦੇ 'ਚ ਰੋਲ ਆ, ਸਰਕਾਰ ਕਰ ਸਕਦੀ ਹੈ ਜੇ ਸਰਕਾਰ ਚਾਹਵੇ ਕਰ ਸਕਦੀ ਆ।
ਨਹੀਂ, ਸਰਕਾਰ ਤਾਂ ਕਰ ਸਕਦੀ ਹੈਗੀ ਹੈ, ਇਹਦੇ ਉੱਤੇ ਅੱਜ ਤੱਕ ਗੱਲ ਕਿਉਂ ਨਹੀਂ ਉਠਾਈ ਗਈ?
ਮੈਂ ਦੱਸਦਾ, ਮੈਂ
ਕੀ ਰੀਜ਼ਨ ਸੀਗਾ ਜਾਂ ਗੱਲ ਉਠਾਉਣ ਵਾਲੇ ਜਿਹੜੇ ਸੀਗੇ ਉਹਨਾਂ ਨੂੰ ਕਿੱਥੇ ਤੱਕ ਫਾਇਦਾ ਹੋ ਗਿਆ ਜਿਹੜੇ ਚੁੱਪ ਕਰਕੇ ਬਹਿ ਜਾਂਦੇ ਨੇ?
ਨਹੀਂ ਨਹੀਂ, ਇਹਦੇ ਵਿੱਚ ਮੇਨ ਜਿਹੜੀ ਗੱਲ ਆ, ਕਿਉਂਕਿ ਜਿਸ ਤਰ੍ਹਾਂ ਆਖਿਆ ਵੀ ਮਤਲਬ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਪਲੱਸ ਜਿਹੜੇ ਪੋਲੀਟੀਕਲ ਨੇ, ਉਹ ਇੱਕ ਨੈਕਸਸ ਚੱਲ ਰਿਹਾ ਇਹਨਾਂ ਦਾ। ਉਹ ਮਤਲਬ ਜਿਹੜੀਆਂ ਇਲੈਕਸ਼ਨਾਂ ਵਾ, ਇਲੈਕਸ਼ਨਾਂ ਦੇ ਵਿੱਚ ਜਿਹੜੀਆਂ ਦਵਾਈਆਂ ਦੀਆਂ ਵੱਡੀਆਂ ਕੰਪਨੀਆਂ, ਉਹਨਾਂ
ਫੰਡਿੰਗ ਆਫ।
ਹੂੰ
ਤੋਂ ਬਲਕ ਦੇ ਬਹੁਤ ਵੱਡੀ ਅਮਾਊਂਟ ਦੇ ਵਿੱਚ ਜਿਹੜੇ ਆ ਉਹ ਫੰਡ ਮਿਲ ਜਾਂਦੇ ਆ ਫੰਡਸ ਦੇ ਵਿੱਚ, ਠੀਕ ਹੈ।
ਹੂੰ
ਉਹ ਫਿਰ ਇਹ ਟੌਪਿਕ ਇਸ ਪਾਸੇ ਲੱਗਦਾ ਨਹੀਂ। ਹੁਣ ਜਿਸ ਤਰ੍ਹਾਂ ਆਪਾਂ ਪਿੱਛੇ ਇੱਕ ਮਤਲਬ ਮੈਂ ਤੇ ਆਕਾਸ਼ ਜੀ ਨੇ ਡਿਸਕਸ਼ਨ ਕੀਤੀ ਸੀਗੀ ਵੀ ਜਿਹੜੀਆਂ ਜਨਰਿਕ ਬ੍ਰੈਂਡਡ ਜਿਹੜੀਆਂ ਨੇ, ਮਤਲਬ ਉਹਨਾਂ ਦੇ ਰੇਟ ਜਿਹੜੇ ਆ ਉਹ ਫਿਕਸ ਹੋਣੇ ਚਾਹੀਦੇ ਆ, ਮਤਲਬ ਉਹ ਕੈਮਿਸਟ ਦਾ ਮਾਰਜਨ ਪਾ ਕੇ, ਹੋਲਸੇਲਰ ਦਾ ਮਾਰਜਨ ਪਾ ਕੇ ਉਹ ਉੱਥੇ ਹੋਵੇ। ਜੇ ਉੱਥੇ ਹੋਊਗਾ, ਐਥੀਕਲ ਵਾਲੇ ਜਿਹੜੇ ਦੂਜੇ ਐਥੀਕਲ ਸੇਲ ਕਰਦੇ ਉਹ ਰੱਖ ਨਹੀਂ ਸਕਣਗੇ ਤਾਂ ਰੇਟ, ਜੇ ਨਹੀਂ ਰੱਖਣਗੇ ਸਾਰਿਆਂ ਨੂੰ ਬਰਾਬਰਤਾ ਆਊਗੀ, ਬਰਾਬਰਤਾ ਆਊਗੀ, ਪੇਸ਼ੈਂਟ ਨੂੰ ਫਾਇਦਾ ਹੋਊਗਾ।
ਹੂੰ
ਪਰ ਸਰਕਾਰ ਕਰ ਨਹੀਂ ਸਕਦੀ। ਕਿਉਂ ਨਹੀਂ ਕਰ ਸਕਦੀ? ਕਿਉਂਕਿ ਜਿਹੜੀ ਵੀ ਪੋਲੀਟੀਕਲ ਪਾਰਟੀ, ਮੈਂ ਕਿਸੇ ਇੱਕ ਦਾ ਨਾਂ ਨਹੀਂ ਲੈਂਦਾ, ਤੁਸੀਂ ਇਹ ਪਿੱਛੇ ਦੇਖਿਆ ਹੀ ਹੈ ਸ਼ੇਅਰਾਂ ਦਾ ਕੀ ਰੌਲਾ ਰੱਪਾ ਪਿਆ ਇਹਨਾਂ ਦਾ,
ਹੂੰ ਹੂੰ
ਹੂੰ ਹੂੰ ਹੂੰ
ਹੈ ਨਾ। ਮਤਲਬ ਇਹ ਮੋਟੀ ਅਮਾਊਂਟ ਜਿਹੜੀ ਇਹਨਾਂ ਨੂੰ ਫੰਡਸ ਦੇ ਵਿੱਚ ਥੱਲਿਓਂ ਲਾ ਕੇ ਉੱਤੇ ਤੱਕ ਜਾਂਦੀ ਆ, ਇਹ ਕਰਕੇ ਕੋਈ ਕਰਨ ਨੂੰ ਤਿਆਰ ਨਹੀਂ ਹੁੰਦਾ। ਹੁਣ ਗੱਲ ਕੁਆਲਿਟੀ ਦੀ ਲੱਗਾ ਮੈਂ ਗੱਲ ਕਰਨ, ਜੇ ਕੁਆਲਿਟੀ ਦੀ ਗੱਲ ਆਪਾਂ ਦੇਖੀਏ ਨਾ, ਤੇ ਜਿਹੜੀ ਛੋਟੇ ਤੋਂ ਛੋਟੀ ਕੰਪਨੀ ਆ ਨਾ, ਉਹ ਵੀ ਕੁਆਲਿਟੀ ਪੂਰੀ ਦੇ ਸਕਦੀ ਆ ਜੇਕਰ ਸਰਕਾਰ ਦਾ ਸ਼ਿਕੰਜਾ ਪੂਰਾ ਉੱਤੇ ਕੱਸਿਆ ਹੋਵੇ।
ਹੂੰ
ਉਹਦੇ ਮੁਤਾਬਕ ਡਰੱਗ ਕਾਸਮੈਟਿਕ ਐਕਟ, ਉਹਦੇ ਮੁਤਾਬਕ ਕੋਈ ਕੰਪਨੀ ਜਿੰਨੀ ਕੁਆਂਟਿਟੀ ਲਿਖੀ ਆ ਉਹਦੇ ਤੋਂ ਥੋੜ੍ਹੀ ਜਿਹੀ ਵੇਰੀਏਸ਼ਨ ਤੇ ਕਰ ਸਕਦੀ ਆ, ਜ਼ਿਆਦਾ ਨਹੀਂ ਕਰ ਸਕਦੀ, ਨਹੀਂ ਤੇ ਸੈਂਪਲ ਜਿਹੜਾ ਸਬ ਸਟੈਂਡਰਡ ਹੋ ਜੂ, ਫੇਲ ਹੋ ਜੂ, ਠੀਕ ਹੈ।
ਹੂੰ
ਪਰ ਉਹਦੇ 'ਤੇ ਜਿਹੜੀ ਨਿਗਰਾਨੀ ਦੀ ਜਿਹੜੀ ਲੋੜ ਆ, ਟੈਸਟਿੰਗ ਜਿਹੜੀ, ਜੇ ਟੈਸਟਿੰਗ ਕੀਤੀ ਜਾਵੇ, ਜਿਸ ਤਰ੍ਹਾਂ ਆਕਾਸ਼ ਜੀ ਨੇ ਹੁਣੇ ਕਹੀ ਗੱਲ ਵੀ ਜਿਹੜੇ ਆਹ ਔਸ਼ਧ, ਜੇ ਉਹਦੇ 'ਤੇ ਸਾਰੀਆਂ ਦਵਾਈਆਂ ਟੈਸਟ ਹੋਣ, ਜਿਹੜੇ ਹੋਸਪੀਟਲਸ ਦੇ ਵਿੱਚ ਸਪਲਾਈ ਹੁੰਦੀਆਂ ਨੇ ਸਰਕਾਰੀ, ਜਿੱਥੇ ਪਰਚੇਜ ਆ, ਉਹਨਾਂ ਦੀ ਸਾਰੀ ਟੈਸਟਿੰਗ ਹੋਵੇ।
ਹੂੰ ਹੂੰ
ਹੁਣ ਤੁਸੀਂ ਸਿਵਲ ਹਸਪੀਟਲ ਤੋਂ ਜਾ ਕੇ ਦਵਾਈ ਪਰਚੇਜ ਕਰ ਲਓ, ਉਹਦੀ ਤੁਸੀਂ ਵੇਖ ਲਓ ਕਿੰਨਾ, ਅਤੇ ਜੇ ਤੁਸੀਂ ਦੂਜੀ ਪਰਚੇਜ ਕਰੋਗੇ ਕਿਸੇ ਕੰਪਨੀ ਦੀ, ਉਹਦਾ ਵੇਖ ਲਓ।
ਹੂੰ ਹੂੰ।
ਕਿਉਂਕਿ ਉਹਨਾਂ 'ਤੇ ਸਿਰਫ ਇਹ ਹੁੰਦਾ ਵੀ ਕੰਟਰੈਕਟ, ਸਰਕਾਰੀ ਕੰਟਰੈਕਟ ਆ, ਇਹਦੇ 'ਚ ਕੀ ਮਤਲਬ ਤੁਸੀਂ ਸਮਝਦੇ ਆ ਵੀ ਕੀ ਕਿਸੇ ਨੇ ਲੈਣਾ ਅਤੇ ਕੀ ਕਿਸੇ ਨੇ ਦੇਣਾ।
ਤੇ ਆਕਾਸ਼ ਜੀ, ਐਜ਼ ਪਰ ਐਡਵੋਕੇਟ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਲਾਅ ਖਾਸ ਤੌਰ ਤੇ ਪਤਾ ਹੋਵੇ ਕਿ ਡਾਕਟਰ ਜਿਹੜਾ ਹੈਗਾ ਦਵਾਈ ਨੂੰ ਸਾਲਟ ਦੇ ਰਾਹੀਂ ਹੀ ਪ੍ਰਸਕ੍ਰਾਈਬ ਕਰ ਸਕਦਾ ਹੈਗਾ, ਨਾਮ ਦੇ ਨਾਲ ਨਹੀਂ?
ਸਰ, ਜਿਹੜੇ ਤਾਂ ਆਪਾਂ ਜਿਵੇਂ ਲਾਅ ਕਹਿੰਦੇ ਆ, ਐਕਟ ਕਹਿੰਦੇ ਆ, ਐਕਟ ਦੇ ਵਿੱਚ ਕਦੇ ਵੀ ਇਹ ਗੱਲ ਨਹੀਂ ਆਊਗੀ ਵੀ ਤੁਸੀਂ ਪ੍ਰੋਸੀਜਰ ਡਾਕਟਰ ਦਾ ਡਿਫਾਈਨ ਕਰ ਦੋ ਵੀ ਇਹਨੇ ਇਹੀ ਲਿਖਣਾ।
ਹੂੰ
ਉਹਦੇ ਉੱਤੇ ਜੱਜਮੈਂਟ ਆਈ ਸੀ ਸੁਪਰੀਮ ਕੋਰਟ ਦੀ, ਜਿਹਦੇ 'ਚ ਸੁਪਰੀਮ ਕੋਰਟ ਨੇ ਇਹ ਕਿਹਾ ਵੀ ਤੁਸੀਂ for the relief of many people who are ill, ਤੁਸੀਂ ਉਹਨਾਂ ਨੂੰ ਰਿਲੀਫ ਪ੍ਰੋਵਾਈਡ ਕਰੋ, ਤੁਸੀਂ ਸਾਲਟ ਲਿਖੋ।
ਓਕੇ।
ਉਹ ਬੰਦਾ ਜਿੱਥੋਂ ਮਰਜ਼ੀ ਪਰਚੇਜ਼ ਕਰ ਲੇ। ਹੁਣ ਮੈਨੂੰ ਜੇ ਤੁਸੀਂ ਐਗਜ਼ੈਕਟ ਦਵਾਈ ਦਾ ਨਾਮ ਹੀ ਲਿਖ ਦੋਗੇ ਵੀ ਤੂੰ ਫੋਰ ਐਗਜ਼ਾਮਪਲ ਸਿਪਲਾ ਦੀ ਫਲਾਣੀ ਚੀਜ਼ ਹੀ ਖਾਣੀ ਹੈ, ਠੀਕ ਹੈ ਜੀ, ਹੁਣ ਉਹਦੇ 'ਚ ਮੇਰਾ ਪਰਸਨਲ ਇੰਟਰਸਟ ਹੋ ਸਕਦਾ, ਠੀਕ ਹੈ ਜੀ, ਉਹ ਬੰਦਾ ਤਾਂ ਪਹਿਲਾਂ ਹੀ ਬਿਮਾਰ ਹੈ, ਜੇ ਉਹਦੀ ਜੇਬ ਨਹੀਂ ਉਹ ਚੀਜ਼ ਅਫੋਰਡ ਕਰਦੀ ਤਾਂ ਉਹ ਕਿਵੇਂ ਆਪਣੇ ਆਪ ਨੂੰ ਠੀਕ ਕਰੂਗਾ?
ਹੂੰ ਅਲਾਓ ਕਰਦੀ, ਹਾਂ। ਤੇ ਮੇਰਾ ਆਖਰੀ ਸਵਾਲ ਇਹ ਹੈਗਾ, ਜਿਸ ਤਰ੍ਹਾਂ ਕਾਫੀ ਸਮਾਂ ਹੋ ਜਾਂਦਾ ਹੈ, ਕੋਈ ਨਾ ਕੋਈ ਉੱਠਦਾ ਹੈਗਾ ਇਸ ਚੀਜ਼ ਨੂੰ ਲੈ ਕੇ, ਸਾਲਟ ਨੂੰ ਜਾਂ ਮੈਡੀਸਿਨਸ ਨੂੰ ਲੈ ਕੇ। ਇਸ ਟਾਈਮ ਧਾਲੀਵਾਲ ਜੀ ਨੇ ਇਸ ਮੁੱਦੇ ਨੂੰ ਚੱਕਿਆ ਹੈਗਾ। ਤੇ ਧਾਲੀਵਾਲ ਜੀ, ਮੇਰਾ ਸਵਾਲ ਇਹੀ ਹੈਗਾ ਵੀ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਅੱਜ ਆਪਾਂ ਸਵਾਲ ਚੱਕਤਾ ਹੈਗਾ, ਅੱਗੇ ਇਸ ਦੇ ਉੱਤੇ ਕੋਈ ਵਰਕ ਹੋਣਾ ਚਾਹੀਦਾ? ਕਿਸੇ ਨੂੰ ਤੁਸੀਂ ਮਿਲੋਗੇ ਜਾਂ ਕੰਸਰਨ ਕਰੋਗੇ ਵੀ ਆਹ ਚੀਜ਼ ਜਿਹੜੀ ਨਹੀਂ ਹੋਣੀ ਚਾਹੀਦੀ ਹੈ?
ਦੇਖੋ, ਜਿਸ ਤਰ੍ਹਾਂ ਆਕਾਸ਼ ਜੀ ਨੇ ਦੱਸਿਆ ਵੀ NMC ਜਿਹੜਾ ਨੈਸ਼ਨਲ ਮੈਡੀਕਲ ਜਿਹੜਾ ਕੌਂਸਲ ਆ ਜਾਂ ਕਮਿਸ਼ਨ ਆ ਜਾਂ ਮਤਲਬ IMA ਆ, ਜੇ ਉਹਨਾਂ ਨੇ ਕੀਤਾ ਤੇ ਵੈਸੇ ਤੇ ਡਿਊਟੀ ਉਹਨਾਂ ਦੀ ਬਣਦੀ ਆ ਵੀ ਮਤਲਬ ਜਿਹੜੇ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਆ, ਉਹਨਾਂ ਦੇ ਉੱਤੇ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਕਰਾਉਣ ਬਣਦਾ ਉਹਨਾਂ ਦਾ।
ਹੂੰ ਹੂੰ ਹੂੰ
ਪਰ ਫਿਰ ਵੀ ਅਸੀਂ ਰਿਪਰੈਜ਼ੈਂਟੇਸ਼ਨ ਦੇ ਸਕਦੇ ਹਾਂ, ਦੇਵਾਂਗੇ, ਕਿਉਂਕਿ ਇਹ ਇੱਕ ਮੈਂਡੇਟਰੀ, ਹਾਂ, ਮੈਂਡੇਟਰੀ ਡਾਕਟਰਸ ਦੇ ਵਾਸਤੇ ਚਾਹੀਦਾ ਵੀ ਹਰ ਇੱਕ ਡਾਕਟਰ ਜਿਹੜਾ ਵਾ ਉਹ ਸਾਲਟ ਹੀ ਲਿਖੇ।
ਦੇ ਸਕਦੇ ਕੋਸ਼ਿਸ਼ ਕੀਤੀ ਜਾ ਸਕਦੀ ਹੈ ਇਹਦੇ ਵਿੱਚ, ਕਿਉਂਕਿ ਕਿਹਾ ਜਾਂਦਾ ਨਾ ਵੀ ਸਾਰੇ ਪਾਸੇ ਟ੍ਰੇਨਿੰਗਸ ਤਾਂ ਹੁੰਦੀਆਂ ਨੇ, ਰੋਜ਼ ਦੀਆਂ ਸੈਮੀਨਾਰ ਲੱਗਦੇ ਨੇ, ਡਾਕਟਰਾਂ ਦੇ ਜਿਹੜੇ ਸੈਮੀਨਾਰ ਲੱਗਣ, ਇਹਦੇ ਵਿੱਚ ਕੋਈ ਗਵਰਨਮੈਂਟ ਦਾ ਪਰਸਨ ਆ ਕੇ ਕੁਝ ਇਸ ਚੀਜ਼ ਦਾ ਗਾਈਡਲਾਈਨਸ ਕਰ ਸਕੇ?
ਹਾਂ, ਬਿਲਕੁਲ।
ਇਹਦੇ ਵਿੱਚ ਜੋ ਮੈਂ ਮਹਿਸੂਸ ਕਰਦਾ ਜੀ, ਉਹ ਇਹ ਹੈ ਵੀ ਸਾਰੀ ਮਸ਼ੀਨਰੀ ਹੈਗੀ ਹੈ, ਕਰੰਟਲੀ ਐਸਟੈਬਲਿਸ਼ਡ ਮਸ਼ੀਨਰੀ ਹੈ ਸਾਡੇ ਕੋਲੇ। ਸੈਮੀਨਾਰ ਲਾਉਣ ਨਾਲ ਕੁਛ ਨਹੀਂ ਹੋਣਾ ਜਦ ਤੱਕ ਤੁਹਾਡੀ ਇੰਟੈਂਸ਼ਨ ਹੀ ਨਹੀਂ ਕਲੀਅਰ।
ਇੰਟੈਂਸ਼ਨ ਨਹੀਂ ਕਲੀਅਰ, ਠੀਕ ਹੈ।
ਠੀਕ ਹੈ ਜੀ, ਉਸ ਤੋਂ ਬਾਅਦ ਜੀ ਸਾਰੀ ਮਸ਼ੀਨਰੀ ਹੈ, ਡਰੱਗ ਇੰਸਪੈਕਟਰ ਨੇ ਉਹਨਾਂ ਕੋਲੇ ਰੇਡ ਕਰਨ ਦਾ, ਜਿੰਨੀ ਡਰੱਗ ਫੜੀ ਗਈ ਉਹਨੂੰ ਸੀਲ ਕਰਨ ਦਾ, ਉਹਦੇ 'ਤੇ ਕਾਰਵਾਈ ਕਰਵਾਉਣ ਦਾ, FIR ਦਰਜ ਕਰਾਉਣ ਤੱਕ ਦਾ ਉਹਨਾਂ ਕੋਲੇ ਪਾਵਰ ਹੈ। ਪਰ ਗੱਲ ਉੱਥੇ ਹੀ ਇੰਟੈਂਸ਼ਨ 'ਤੇ ਆ ਜਾਂਦੀ ਹੈ। ਹੁਣ ਉਸ ਬੰਦੇ ਦੀ ਜੇ ਇੰਟੈਂਸ਼ਨ ਹੋਊਗੀ, ਜਿਹੜਾ ਵੀ ਕੋਈ ਡਰੱਗ ਇੰਸਪੈਕਟਰ ਹੈ ABC, ਜੇ ਉਹਦੀ ਇੰਟੈਂਸ਼ਨ ਹੋਊਗੀ ਵੀ ਮੈਂ ਆਪਣੇ ਜਿਹੜੇ ਪਰਪਸ ਲਈ ਮੈਂ ਇਸ ਨੌਕਰੀ 'ਤੇ ਇਸ ਚੇਅਰ 'ਤੇ ਬੈਠਾ ਮੈਂ ਉਹਨੂੰ ਪੂਰਾ ਕਰਨਾ, ਤਾਂ ਤੁਹਾਨੂੰ ਸੁਸਾਇਟੀ 'ਚ ਚੇਂਜ ਆਪਣੇ ਆਪ ਦੇਖਣ ਨੂੰ ਮਿਲੂਗੀ।
ਕਰਨਾ
ਜਿਹੜਾ ਬੰਦਾ ਜੇਬ 'ਚ 20,000 ਰੁਪਈਆ ਪਾ ਕੇ ਬਾਹਰ ਆ ਜਾਊਗਾ, ਗੱਲ ਖਤਮ ਹੋ ਜਾਊਗੀ।
ਇਮਾਨਦਾਰੀ ਨਹੀਂ ਹੈਗੀ, ਕਹਿਣ ਦਾ ਮਤਲਬ ਕਿ ਆਪਣੇ ਆਪਣੇ ਦੇਸ਼ 'ਚ ਭ੍ਰਸ਼ਟਾਚਾਰ ਸਭ ਤੋਂ ਜ਼ਿਆਦਾ ਹੈਗਾ ਔਰ ਇਸੇ ਕਰਕੇ ਮਤਲਬ ਕਿ ਸਾਰੀ।
ਇਹਨਾਂ ਨੂੰ ਇੱਕ ਨੋਟੀਫਿਕੇਸ਼ਨ ਨਾ ਰਹਿਣ ਦਿੱਤਾ ਜਾਵੇ, ਇੱਕ ਟੁੱਥਲੈਸ ਟਾਈਗਰ ਬਣਾ ਕੇ ਨਾ ਛੱਡਿਆ ਜਾਵੇ। ਇਹਦੇ 'ਤੇ ਇੱਕ ਅੱਛਾ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਹੈ। ਧਾਲੀਵਾਲ ਸਾਹਿਬ ਨੇ ਬਹੁਤ ਇੱਕ ਨੇਕ ਉਪਰਾਲਾ ਕੀਤਾ, ਜਿਹਦੇ 'ਚ ਇਹਨਾਂ ਨੇ ਐਡਾ ਬਹੁਤ ਹੀ ਲੋਕਾਂ ਦੀ ਲਾਈਫ ਚੇਂਜਿੰਗ, ਇੱਕ ਜਿਨ੍ਹਾਂ ਦੇ ਘਰੇ ਕੋਈ ਪੱਕੀ ਬਿਮਾਰੀ ਘਰ ਕਰਕੇ ਬੈਠੇ ਉਹਨਾਂ ਨੂੰ ਪੁੱਛ ਕੇ ਦੇਖੋ ਜੀ, ਜਿਨ੍ਹਾਂ ਨੂੰ ਇਹ ਸੋਚਣ 'ਤੇ ਮਜਬੂਰ ਹੋ ਜਾਣਾ ਪੈਂਦਾ ਵੀ ਅੱਜ ਸੌਦਾ ਲਈਏ ਕਿ ਦਵਾਈ ਲਈਏ, ਜਿਨ੍ਹਾਂ ਦੇ ਇਹ ਹਾਲਾਤ ਨੇ ਉਹਨਾਂ ਦੇ ਲਈ ਰਿਲੀਫ ਲੈਣ ਲਈ ਉਹਨਾਂ ਨੇ ਇੰਨਾ ਵਧੀਆ ਇੱਕ ਇਹ ਮੁਹਿੰਮ ਛੇੜੀ ਹੋਈ ਹੈ। ਅਸੀਂ ਇਹਨਾਂ ਦੇ ਨਾਲ ਹਾਂ ਜੀ, ਜਿੱਥੇ ਵੀ ਰਿਪਰੈਜ਼ੈਂਟੇਸ਼ਨ ਕਹਿਣਗੇ ਅਸੀਂ ਇਹਨਾਂ ਦੇ ਨਾਲ ਹੋਵਾਂਗੇ।
ਚਲੋ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਜਾਣਕਾਰੀ ਜਿਹੜੀ ਹੈਗੀ ਹੈ ਲੋਕਾਂ ਤੱਕ ਪਹੁੰਚੀ ਹੈਗੀ ਹੈ ਤੇ ਹਿਊਮਨ ਰਾਈਟਸ ਬੁਲੇਟਿਨ ਇਸ ਤਰ੍ਹਾਂ ਦੀ ਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਕੋਸ਼ਿਸ਼ ਇਹੀ ਰਹੇਗੀ ਵੀ ਲੋਕਾਂ ਦੇ ਹੱਕ ਦੀ ਜਿਹੜੀ ਆਵਾਜ਼ ਹੈ ਉਹਨੂੰ ਚੱਕਿਆ ਜਾਵੇ ਤੇ ਉਹ ਕਿਤੇ ਨਾ ਕਿਤੇ ਸਰਕਾਰ ਜਾਂ ਜਿਹੜੇ ਸਰਕਾਰੀ ਨੁਮਾਇੰਦੇ ਨੇ, ਪ੍ਰਸ਼ਾਸਨ, ਉਹਨਾਂ ਤੱਕ ਪਹੁੰਚਾਈ ਜਾ ਸਕੇ, ਕੁਝ ਹੱਲ ਹੋ ਸਕੇ।